ਜਾਂਦੀ ਧੁੱਪਾਂ ਨੂੰ ਤੇ ਖਾ ਜਾਂਦੀ ਹੈ ਪਾਲੇ ਦੋਸਤੋ। ਆਵਾਜ਼ ਆ ਰਹੀ ਹੈ ਜੀ ਸਾਰਿਆਂ ਨੂੰ?
ਹਾਂਜੀ।
ਸਾਡੀ ਰਿਹਰਸਲ ਖਾਂਦੀ ਧੁੱਪਾਂ ਨੂੰ ਤੇ ਖਾ ਜਾਂਦੀ ਹੈ ਪਾਲੇ ਦੋਸਤੋ। ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ ਦੋਸਤੋ। ਸੋ ਹਾਜ਼ਰੀਨ, ਪੇਸ਼ ਕਰਦੇ ਹਾਂ ਜੀ ਨੁੱਕੜ ਨਾਟਕ ਵਹਿੰਗੀ। ਨਾਟਕ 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 ਨਾਟਕ, ਓ ਨਾਟਕ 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 ਨਾਟਕ, ਓ ਨਾਟਕ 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 ਨਾਟਕ। ਅਸੀਂ ਨਾਟਕ ਵਾਲੇ ਆ, ਨਾਟਕ ਵਾਲੇ ਆ, ਅਸੀਂ ਨਾਟਕ ਵਾਲੇ ਆ, ਨਾਟਕ ਵਾਲੇ ਆ। ਅਸੀਂ ਸੱਚ ਬੋਲਦੇ ਆ, ਸੱਚ ਬੋਲਦੇ ਆ, ਅਸੀਂ ਸੱਚ ਬੋਲਦੇ ਆ, ਸੱਚ ਬੋਲਦੇ ਆ। ਅਸੀਂ ਜਾਂਦੇ ਸ਼ਹਿਰ ਗਰਾਂ, ਜਾਂਦੇ ਸ਼ਹਿਰ ਗਰਾਂ, ਕਿਉਂਕਿ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ, ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਨਾਟਕ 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 ਨਾਟਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਂ ਹੈ ਜੀ ਸ਼ਰਵਣ। ਸ਼ਰਵਣ ਉਹ ਨਹੀਂ ਜਿਹੜਾ ਆਪਣੇ ਮੰਮੀ ਡੈਡੀ ਨੂੰ ਵਹਿੰਗੀ 'ਚ ਬਿਠਾ ਕੇ ਤੀਰਥ ਯਾਤਰਾ ਤੇ ਲੈ ਗਿਆ ਸੀ, ਉਹ ਵਾਲਾ ਸ਼ਰਵਣ ਨਹੀਂ। ਮੈਂ ਅੱਜ ਦਾ ਸਰਵਣ ਆ ਜਿਹੜਾ ਆਪਣੀ ਮਾਤਾ ਪਿਤਾ ਤੇ ਬੋਝ ਆ। ਤੇ ਅੱਜ ਕੱਲ ਦੇ ਬਹੁਤੇ ਸਰਵਣ ਆਪਣੇ ਮਾਤਾ ਪਿਤਾ ਤੇ ਬੋਝ ਨੇ। ਤੀਰਥ ਯਾਤਰਾ ਤਾਂ ਕਿਸੇ ਨੇ ਕੀ ਲੈ ਕੇ ਜਾਣਾ। ਖੈਰ, ਸਾਰਾ ਪਿੰਡ ਮੈਨੂੰ ਡਾਕਟਰ ਸਰਵਣ, ਡਾਕਟਰ ਸਰਵਣ ਕਹਿੰਦਾ। ਹੁਣ ਡਾਕਟਰ ਦਾ ਨਾਂ ਸੁਣ ਕੇ ਵਿੱਚੋਂ ਕੀ ਉੱਠ ਕੇ ਨਾ ਜਾਓ ਬਾਈ ਰਿਜ਼ਾਲਟ ਦੇਖੀ। ਮੈਂ ਜਾੜ੍ਹਾਂ ਕੱਢਣ ਵਾਲਾ ਡਾਕਟਰ ਨਹੀਂ, ਨਾ ਹੀ ਮੈਂ ਡਾਕਟਰ ਟੀਕੇ ਲਾਉਣ ਵਾਲਾ। ਦਰਅਸਲ ਮੈਂ ਪੀ ਐਚ ਡੀ ਦੀ ਪੜ੍ਹਾਈ ਪਾਸ ਕੀਤੀ ਆ, ਜਿਹਦੇ ਕਰਕੇ ਮੇਰੇ ਨਾਂ ਦੇ ਨਾਲ ਡਾਕਟਰ ਲੱਗਣ ਲੱਗ ਗਿਆ। ਇਹ ਗੱਲ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਪੀ ਐਚ ਡੀ ਕਰਨ ਦੇ ਨਾਲ ਨਾਮ ਦੇ ਨਾਲ ਡਾਕਟਰ ਲੱਗਣ ਲੱਗ ਜਾਂਦਾ। ਸਾਰਾ ਪਿੰਡ ਮੈਨੂੰ ਡਾਕਟਰ ਸਰਵਣ, ਡਾਕਟਰ ਸਰਵਣ ਕਹਿੰਦਾ, ਪਰ ਮੈਂ ਆਪਣੇ ਆਪ ਨੂੰ ਕਹਿਣਾ ਡਾਕਟਰ ਬੇਰੁਜ਼ਗਾਰ ਸਰਵਣ, ਕਿਉਂਕਿ ਇੰਨਾ ਪੜ੍ਹਨ ਦੇ ਬਾਵਜੂਦ ਕੋਈ ਕੰਮ ਨਹੀਂ ਮਿਲਿਆ, ਕੋਈ ਨੌਕਰੀ ਨਹੀਂ ਮਿਲੀ। ਜਦੋਂ ਵੀ ਕੋਈ ਪੁੱਛਦਾ ਕੀ ਕਰਦਾ, ਬਸ ਵਿਹਲੇ ਵੀਰੇ। ਸ਼ਾਮੀ ਕੀ ਕਰਦਾ, ਬਸ ਵਿਹਲੇ ਵੀਰੇ। ਦੁਪਹਿਰੇ ਕੀ ਕਰਦਾ, ਬਸ ਵਿਹਲੇ ਵੀਰੇ। ਕੰਮ ਕੀ ਕਰਦਾ, ਕੁੱਤੇ ਕੁੱਟੀ ਦੇ ਆ। ਹੁਣ ਕੰਮ ਕਰਨ ਦਾ ਮਤਲਬ ਇਹ ਨਹੀਂ ਮੈਂ ਕੰਮ ਕਰਨਾ ਨਹੀਂ ਚਾਹੁੰਦਾ, ਕੰਮ ਮੈਂ ਕਰਨਾ ਚਾਹੁੰਦਾ, ਪਰ ਕੰਮ ਮੇਰੀ ਯੋਗਤਾ ਦੇ ਮੁਤਾਬਕ ਹੋਵੇ ਤੇ ਤਨਖਾਹ ਵੀ। ਅੱਜ ਇਸੇ ਸਿਲਸਿਲੇ 'ਚ ਇੱਥੇ ਆਇਆ। ਸੱਚ ਗੱਲ ਦੱਸਾਂ, ਨਾਟਕ ਦਾ ਇੱਕ ਬਹਾਨਾ ਹੀ ਆ, ਆਇਆ ਤਾਂ ਮੈਂ ਇੱਥੇ ਕੰਮ ਦੇ ਸਿਲਸਿਲੇ 'ਚ ਹੀ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਮੈਂ ਕੰਮ ਕੀ ਸ਼ੁਰੂ ਕਰਨ ਲੱਗਿਆ। ਸੋਚ ਰਹੇ ਹੋ ਨਾ? ਉਹ ਸੋਚ ਰਹੇ ਹੋ ਨਾ?
ਹਾਂਜੀ।
ਕੰਮ ਤਾਂ ਮੈਂ ਦੱਸ ਦਿੰਨਾ, ਪਰ ਕੰਮ ਤੋਂ ਪਹਿਲਾਂ ਕੰਮ ਦੇ ਨਾਲ ਮੈਂ ਇੱਕ ਛੋਟੀ ਜਿਹੀ ਆਪਣੀ ਕਹਾਣੀ ਸੁਣਾਉਂਗਾ। ਹੋ ਸਕਦਾ ਮੇਰੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਕਿਤੇ ਕੰਮ ਆ ਸਕੇ। ਸੁਣੋਗੇ ਮੇਰੀ ਕਹਾਣੀ?
ਹਾਂ।
ਸੁਣੋਗੇ ਮੇਰੀ ਕਹਾਣੀ? ਹਾਂਜੀ। ਹੁਣ ਮੈਂ ਦੱਸਦਾ ਮੈਂ ਇੱਥੇ ਕੰਮ ਕੀ ਕਰਨ ਲੱਗਿਆ। ਮੈਂ ਲਾਉਣ ਲੱਗਿਆ ਜੀ ਇੱਥੇ ਰੇਹੜੀ। ਰੇਹੜੀ, ਹੁਣ ਰੇਹੜੀ ਦਾ ਨਾਂ ਸੁਣ ਕੇ ਅੱਧਾ ਦਿਮਾਗ 'ਚ ਆਇਆ ਬਾਈ ਕੁਲਚਿਆਂ ਦੀ ਲਾਊਗਾ, ਬਾਈ ਬਰਗਰਾਂ ਦੀ ਲਾਊਗਾ, ਬਾਈ ਗੋਲ ਗੱਪਿਆਂ ਦੀ ਲਾਊਗਾ। ਗੋਲ ਗੱਪਿਆਂ ਦਾ ਨਾਂ ਸੁਣ ਕੇ ਆਹ ਕੁੜੀਆਂ ਦੇ ਮੂੰਹ 'ਚ ਪਾਣੀ ਆ ਗਿਆ ਹੋਣਾ।
ਪਰ ਮੈਂ ਇੱਥੇ ਰੇਹੜੀ ਨਾ ਕੁਲਚਿਆਂ ਦੀ ਲਾਉਣ ਲੱਗਿਆ, ਨਾ ਗੋਲ ਗੱਪਿਆਂ ਦੀ ਲਾਉਣ ਲੱਗਿਆ ਤੇ ਨਾ ਹੀ ਕਿਸੇ ਹੋਰ ਖਾਣ ਪੀਣ ਚੀਜ਼ ਦੀ ਲਾਉਣ ਲੱਗਿਆ। ਮੈਂ ਇੱਥੇ ਰੇਹੜੀ ਲਾਉਣ ਲੱਗਿਆ ਜੀ ਆਪਣੀਆਂ ਡਿਗਰੀਆਂ ਦੀ। ਹੁਣ ਤੁਹਾਡੇ ਚ ਹਾਂ ਡਿਗਰੀਆਂ ਵੇਚਦਾ, ਡਿਗਰੀਆਂ ਵੇਚਾਂ ਨਾ ਤਾਂ ਕੀ ਕਰਾਂ, ਕਿਉਂਕਿ ਇੰਨਾ ਪੜ੍ਹਨ ਦੇ ਬਾਵਜੂਦ ਕੋਈ ਕੰਮ ਨਹੀਂ ਮਿਲਿਆ, ਤਾਂ ਇਹਨਾਂ ਦੀ ਮੇਰੀ ਲਾਈਫ 'ਚ ਕੋਈ ਵੈਲਿਊ ਨਹੀਂ ਰਹੀ, ਕੋਈ ਅਹਿਮੀਅਤ ਨਹੀਂ ਰਹੀ। ਇਹ ਗੱਲ ਮੈਨੂੰ ਤਾਂ ਸਮਝ ਆ ਗਈ ਸੀ, ਪਰ ਕਿਤੇ ਨਾ ਕਿਤੇ ਘਰ ਬੈਠੀ ਮੇਰੀ ਮਾਤਾ ਨੂੰ ਵੀ ਸਮਝ ਆ ਗਈ ਸੀ। ਤਾਂ ਹੀ ਤਾਂ ਮੇਰੀ ਬੇਬੇ ਨੇ ਇੱਕ ਦਿਨ ਮੇਰੀਆਂ ਸਾਰੀਆਂ ਡਿਗਰੀਆਂ ਕੀਤੀਆਂ ਇਕੱਠੀਆਂ ਤੇ ਚੁੱਲ੍ਹੇ 'ਚ ਦਈ ਜਾਵੇ। ਮੈਂ ਪਿੱਛੋਂ ਜਾ ਕੇ ਬੇਬੇ ਨੂੰ ਆਵਾਜ਼ ਮਾਰਤੀ ਕਿ ਮੈਂ ਕਿਹਾ, ਬੇਬੇ ਕੀ ਕਰੀ ਜਾਨੀ ਐ? ਬੇਬੇ ਅੱਗੋਂ ਮੈਨੂੰ ਕਹਿੰਦੀ, ਹੈਂ? ਮੈਂ ਕਿਹਾ, ਬੇਬੇ ਕੀ ਕਰੀ ਜਾਨੀ ਐ? ਬੇ ਹੈਂ। ਮੈਂ ਲਾ ਲਿਆ ਹਿਸਾਬ ਵੀ ਬੇਬੇ ਦੇ ਸਪੀਕਰ ਫੇਲ ਆ। ਮੈਂ ਥੋੜਾ ਜਿਹਾ ਹੋਰ ਉੱਚੀ ਆਵਾਜ਼ 'ਚ ਕਿਹਾ, ਬੇਬੇ ਮੇਰੀਆਂ ਡਿਗਰੀਆਂ ਚੁੱਲ੍ਹੇ 'ਚ ਨਾ ਦੇ। ਬੇਬੇ ਦਾ ਚਿਹਰਾ ਉਦਾਸ ਹੋ ਗਿਆ ਤੇ ਉਦਾਸੀ ਭਰੇ ਚਿਹਰੇ ਨਾਲ ਬੇਬੇ ਮੇਰੇ ਵੱਲ ਵੇਖ ਕੇ ਮੈਨੂੰ ਕਹਿਣ ਲੱਗੀ, ਹੈਂ? ਮੈਂ ਬੇਬੇ ਨੂੰ ਕਾਗਜ਼ ਤੇ ਲਿਖ ਕੇ ਦੇਤਾ, ਮੇਰੀ ਬੇਬੇ ਦੋ ਕੁ ਜਮਾਤਾਂ ਪੜ੍ਹੀ ਸੀ। ਮੈਂ ਬੇਬੇ ਨੂੰ ਕਾਗਜ਼ ਤੇ ਲਿਖਤਾ, ਸਤਿਕਾਰਯੋਗ ਮਾਤਾ ਜੀ, ਮੇਰੀਆਂ ਡਿ- ਡਿਗਰੀਆਂ ਚੁੱਲ੍ਹੇ ਤੇ ਮੱਤ ਫੂਕ। ਬੇਬੇ ਮੈਨੂੰ ਕਹਿੰਦੀ, ਬੇ ਪੁੱਤ, ਬੇ ਮੈਂ ਤਾਂ ਸੋਚਿਆ ਸੀ ਆ ਡਿਗਰੀਆਂ ਤੇਰੀ ਤੇ ਸਾਡੀ ਸਾਰੀ ਉਮਰ ਦੀ ਰੋਟੀ ਪਕਾਉਣਗੀਆਂ, ਸਾਰੀ ਉਮਰ ਦੀ ਤਾਂ ਪੱਕੀ ਨਹੀਂ ਪੁੱਤ, ਮੈਂ ਸੋਚਿਆ ਇੱਕ ਟਾਈਮ ਦੀ ਪਕਾ ਲਾਂ। ਮੈਂ ਆਪਣੀ ਮਾਂ ਦੇ ਅੰਦਰਲੇ ਜਜ਼ਬਾਤਾਂ ਨੂੰ ਸਮਝ ਸਕਦਾ ਸੀ ਕਿ ਮੇਰੀ ਮਾਂ ਕਹਿਣਾ ਕੀ ਚਾਹੁੰਦੀ ਆ। ਮੇਰਾ ਬਾਪੂ ਮੇਰਾ ਬਾਪੂ ਇਦੋਂ ਵੀ ਖਤਰਨਾਕ ਬੰਦਾ। ਮੈਂ ਤਾਂ ਸਾਰਿਆਂ ਦੇ ਬਾਪੂ ਖਤਰਨਾਕ ਹੁੰਦੇ ਆ, ਪਰ ਮੇਰੇ ਵਾਲਾ ਕੁਝ ਸਪੈਸ਼ਲੀ ਖਤਰਨਾਕ ਸੀ। ਇੱਕ ਦਿਨ ਹੋਇਆ ਕਿ ਬਾਪੂ ਨੇ ਚੱਕਿਆ ਮੇਰਾ ਅੱਠਵੀਂ ਦਾ ਸਰਟੀਫਿਕੇਟ ਤੇ ਕੰਨ 'ਚ ਫੇਰਦਾ ਮੇਰੇ ਵੱਲ ਨੂੰ ਤੁਰਿਆ ਆਵੇ।
ਬੱਲੇ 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 ਬੱਲੇ, ਓਏ ਸੋਲਵਾਂ ਵੀ ਟੱਪਿਆ, ਸਤਾਰਵਾਂ ਵੀ ਟੱਪਿਆ, ਅਠਾਰਵੇਂ ਚ ਬਾਪੂ, ਅਠਾਰਵੇਂ ਚ ਬਾਪੂ ਉਹ ਨਹੀਂ ਜਵਾਨ ਹੋ ਗਿਆ।
ਪਾਪਾ, ਆ ਕੀ ਕਰੀ ਜਾਂਦਾ?
ਹਾਂ, ਉਹ ਦੇਖਦਾ ਨਹੀਂ ਕੰਨ ਖੁਰਕਦਾ?
ਉਹ ਬਾਪੂ ਜੀ ਦੇ ਨਾਲ ਕੰਨ ਖੁਰਕਦਾ ਦੇਖ ਤਾਂ ਲੈ, ਮੇਰਾ ਅੱਠਵੀਂ ਦਾ ਸਰਟੀਫਿਕੇਟ ਆ। ਤੈਨੂੰ ਪਤਾ ਕਿੰਨੀ ਔਖੀ ਹੁੰਦੀ ਆ ਅੱਠਵੀਂ?
ਨਾ ਮੈਨੂੰ ਕੀ ਪਤਾ ਓਏ, ਮੈਂ ਕਿਹੜਾ ਕੀਤੀ ਐ।
ਪਰ ਬਾਪੂ ਮੈਂ ਤਾਂ ਕੀਤੀ ਆ ਨਾ, ਅੱਠਵੀਂ ਬਹੁਤ ਔਖੀ ਹੁੰਦੀ ਆ।
ਅੱਠਵੀਂ ਔਖੀ ਹੁੰਦੀ ਆ?
ਔਖੀ ਹੁੰਦੀ ਆ, ਔਖੀ ਹੁੰਦੀ ਆ।
ਲੈ ਵੀ ਦੱਸੋ, ਅੱਠਵੀਂ ਔਖੀ ਹੁੰਦੀ ਆ? ਲਪੇੜੇ ਨਾ ਖਾਲੀ ਮੈਥੋਂ, ਕਹਿੰਦਾ ਅੱਠਵੀਂ ਔਖੀ ਹੁੰਦੀ ਆ। ਲੈ ਆ ਆਪਣੇ ਗੁਆਂਢੀਆਂ ਦਾ ਮੁੰਡਾ ਪੀਤਾ, ਆਹੀ ਤਾਂ ਦੁੱਖ ਆ ਵੀ ਉਹਨੇ ਕੁਛ ਕੀਤਾ ਨਹੀਂ।
ਉਹਨੇ ਕੀ ਕੀਤਾ?
ਆ ਬਾਰ੍ਹਵੀਂ ਚ ਆ ਜਦੋਂ ਪਿੱਛੇ ਜੇ ਪੜ੍ਹਾਈ ਫੋਨ ਲਾਈਨ ਨਹੀਂ ਕਰਦੀ ਸੀ ਹਾਂ ਉਹੀ, ਉਹਨੇ ਕੀ ਕੀਤਾ, ਜਦੋਂ ਆ ਗਏ ਪੇਪਰ, ਇੱਧਰ ਰੱਖ ਲਿਆ ਫੋਨ, ਇੱਧਰ ਰੱਖ ਲਈ ਗਾਈਡ, ਇੱਧਰੋਂ ਦੇਖੀ ਗਿਆ, ਇੱਧਰ ਦੇਖੀ ਗਿਆ, ਇੱਧਰੋਂ ਦੇਖੀ ਗਿਆ, ਇੱਧਰ ਦੇਖੀ ਗਿਆ, ਲੈ ਅੱਠਵੀਂ ਦਾ ਉਹ ਵੀ ਕਰ ਗਿਆ।
ਆਨਲਾਈਨ ਬਾਪੂ। ਪਰ ਬਾਪੂ ਸਾਡੇ ਵੇਰੀ ਅੱਠਵੀਂ ਔਖੀ ਹੁੰਦੀ ਸੀ, ਔਖੀ ਹੁੰਦੀ ਸੀ।
ਔਖੀ ਹੁੰਦੀ ਸੀ? ਲਪੇੜੇ ਨਾ ਖਾਲੀ ਮੈਨੂੰ, ਆ ਫਾਟੀ ਟੇਕ ਫੜਾ।
ਫਾਟੀ ਸਟੇਕ ਨਹੀਂ ਬਾਪੂ, ਸਰਟੀਫਿਕੇਟ ਹੁੰਦਾ।
ਉਹ ਸਾਡਾ ਫਾਟੀ ਟੇਕ ਹੀ ਹੁੰਦਾ, ਤੂੰ ਫਾਟੀ ਟੇਕ ਫੜਾ।
ਮੈਂ ਸਰਟੀਫਿਕੇਟ ਨਹੀਂ ਦੇਣਾ, ਮੈਂ ਸਰਟੀਫਿਕੇਟ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ।
ਤੂੰ ਫਾਟੀ ਟੇਕ ਨਹੀਂ ਦੇਣਾ? ਨਹੀਂ ਦੇਣਾ? ਨਹੀਂ ਦੇਣਾ? ਨਾ ਦੇ, ਨਾ ਦੇ, ਮੈਂ ਅੰਦਰੋਂ ਦਸਵੀਂ ਵਾਲਾ ਕਰਦਾ।
ਬਾਪੂ ਹੁਣ ਬਾਪੂ ਨੂੰ ਕੌਣ ਸਮਝਾਵੇ ਕਿ ਅੱਠਵੀਂ ਤਾਈਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਵਾਹ ਨਹੀਂ ਕਰਨਾ। ਇਹ ਸਾਰੇ ਰੂਲ ਤਾਂ ਬਣਾਏ ਜਾਂਦੇ ਆ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਨਪੜ੍ਹ ਰੱਖਿਆ ਜਾਵੇ।
ਪਰ ਸਾਡੇ ਮੇਰੀ ਅੱਠਵੀਂ ਏਦਾਂ ਨਹੀਂ ਸੀ ਹੁੰਦੀ। ਸਾਡੇ ਮੇਰੀ ਅੱਠਵੀਂ ਬਹੁਤ ਔਖੀ ਹੁੰਦੀ ਸੀ, ਦਿਨ ਰਾਤ ਪੜ੍ਹਨਾ ਪੈਂਦਾ ਸੀ ਤਾਂ ਜਾ ਕੇ ਕਿਤੇ ਅੱਠਵੀਂ ਚੋਂ ਪਾਸ ਹੁੰਦੇ ਸੀ। ਸਾਡੇ ਮੇਰੀ ਇੱਕ ਅਧਿਆਪਕ ਦਾ ਰੁਤਬਾ ਰੱਬ ਦੇ ਸਮਾਨ ਹੁੰਦਾ ਸੀ, ਇੱਕ ਅਧਿਆਪਕ ਨੂੰ ਰੱਬ ਦੇ ਸਮਾਨ ਦਰਜਾ ਦਿੱਤਾ ਜਾਂਦਾ ਸੀ ਤੇ ਮਾਸਟਰ ਜੀ ਦੀ ਘੂਰਨੀ ਸਾਡੀ ਜਾਨ ਕੱਢ ਲੈਂਦੀ ਸੀ। ਜੇ ਕਿਤੇ ਸਕੂਲ ਦਾ ਕੰਮ ਨਾ ਕਰਕੇ ਜਾਣਾ ਤਾਂ ਮਾਸਟਰ ਜੀ ਨੇ ਢਾਹ ਲੈਣਾ ਸੁੱਖ ਦੇ ਬੱਕਰੇ ਵਾਂਗੂ। ਇੱਕ ਦਿਨ ਹੋਇਆ ਕਿ ਮੈਂ ਸਕੂਲ ਦਾ ਕੰਮ ਨਾ ਕਰਕੇ ਗਿਆ, ਉੱਤੋਂ ਕਰੀ ਜਾਵਾਂ ਸ਼ਰਾਰਤਾਂ, ਸ਼ਰਾਰਤਾਂ ਵੀ ਇਹੋ ਜਿਹੀਆਂ। ਸਾਡੀ ਕਲਾਸ 'ਚ ਲੱਗਾ ਭਰਿੰਡਾਂ ਦਾ ਛੱਤਾ, ਮੈਂ ਚੱਕਿਆ ਡਾਲਾ ਭਰਿੰਡਾਂ ਦੇ ਮਾਰਤਾ, ਸਾਰੀ ਕਲਾਸ 'ਚ ਭਰਿੰਡਾਂ ਹੀ ਭਰਿੰਡਾਂ ਹੋ ਗਈਆਂ। ਉਧਰੋਂ ਮੇਰੇ ਮਾਸਟਰ ਜੀ ਆ ਗਏ, ਮੈਨੂੰ ਲੱਗਾ ਮੇਰਾ ਯਾਰ ਭੋਲਾ, ਮੈਂ ਇੱਧਰ ਭਰਿੰਡਾਂ ਨੂੰ ਚਾਲ ਬੈਠਾ, ਆ ਜਾ ਲੜ ਜਾ, ਆ ਜਾ ਲੜ ਜਾ, ਲੜੋ ਨਾ, ਕਬਜ਼ਾ ਕਰਦੀ ਸੀ ਸਕੂਲ ਤੇ। ਉਹ ਬੈਗ ਲੈ ਕੇ ਆਇਆ ਭਰਿੰਡਾਂ ਲਾਤੀਆਂ, ਆ ਭੋਲੇ ਉਰੇ ਆਵੇ, ਭੋਲੇ ਹਾਰੀਆਂ ਲਾਤੀਆਂ, ਮੈਂ ਕਿੰਨੀ ਹੱਡੀ ਬੋਲੇ, ਭੋਲੇ ਤੂੰ ਵੱਡਾ ਹੋ ਗਿਆ, ਭੋਲੇ ਤੇਰੇ ਦਾੜੀ ਵੀ ਆ ਗਈ,
ਭੋਲਾ ਮਾਸਟਰ ਵੀ ਲੱਗ ਗਿਆ।
ਉਰੇ ਵੇ ਉਰੇ, ਉਹ ਕੀ ਕਰਦਾ ਉੱਥੇ? ਉਰੇ ਆ, ਉਰੇ। ਉਹ ਉੱਥੇ ਕੀ ਕਰਦਾ ਸੀ? ਉਰੇ ਆ, ਐ ਨੂੰ ਸਿੱਧਾ ਕਰ, ਉਹ ਉੱਥੇ ਕੀ ਕਰਦਾ ਦੱਸ? ਉਹ ਪੁੱਤ ਉਰੇ ਆ, ਉਰੇ ਆ, ਉਹ ਮੇਰਾ ਪੁੱਤ ਉਰੇ ਆ। ਉਹ ਤਾਂ ਉੱਥੇ ਕੀ ਕਰਦਾ ਸੀ?
ਉਹਦੇ ਉਹਦੇ ਆਈ
ਹਾਂ, ਉੱਥੇ ਪਹਾੜੇ ਤੇਰੇ ਪਿਓ ਨੇ ਲਿਖਿਆ ਹੈ? ਚੱਲ ਪੜ੍ਹ ਨਾ। ਉਹ ਪਹਿਲਾਂ ਸਾਵਧਾਨ ਖੜੋ। ਉਹ ਸਾਵਧਾਨ ਕਿਹਾ।
ਜਾਣਾ
ਓਏ ਪਹਾੜੇ ਸੁਣਾਉਣੇ ਆ, ਨੌ ਦਾ ਪਹਾੜਾ ਸੁਣਾ।
ਨੌ ਇੱਕ ਨੌ, ਨੌ ਦੂਣਾ ਨੌ ਦੂਣਾ ਅਠਾਰਾਂ, ਨੌ ਤੀਆ ਨੌ ਤੀਆ ਸਤਾਈ, ਨੌ ਚੌਕਾ ਨੌ ਚੌਕਾ ਪੈਂਤੀ, ਛੱਤੀ ਛੱਤੀ ਛੱਤੀ, ਨੌ ਪਾਇਆ ਨੌ ਨੌ।
ਛੱਤੀ। ਯੈਸ, ਆਇਆ ਆਇਆ ਪੁੱਤ, ਮੇਰਾ ਪੁੱਤ ਬਹੁਤ ਪੜਦਾ ਹਨਾ, ਸਕੂਲ ਦਾ ਕੰਮ ਵੀ ਕਰਦਾ ਹਨਾ, ਜਿਹੜੀ ਗੱਲ ਕਹੀਏ ਕਰਦਾ, ਵੱਡਿਆਂ ਦਾ ਸਤਿਕਾਰ ਕਰਦਾ, ਛੋਟਿਆਂ ਨੂੰ ਪਿਆਰ ਕਰਦਾ, ਅਧਿਆਪਕਾਂ ਦਾ ਕਹਿਣਾ ਮੰਨਦਾ, ਸਕੂਲ ਦਾ ਕੰਮ ਕਰਕੇ ਲੈ ਕੇ ਆਉਂਦਾ।
ਹਾਂਜੀ। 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 ਹਾਂਜੀ।
ਅੱਜ ਵੀ ਕਰਕੇ ਲੈ ਕੇ
ਨਾ,
ਸਕੂਲ ਦਾ ਕੰਮ।
ਮੇਰਾ ਨਹੀਂ ਢਿੱਡ ਦੁ- ਢਿੱਡ ਦੁਖਦਾ ਸੀ, ਕਾਪੀ ਘਰੇ ਰਹਿ ਗਈ।
ਉਹ ਕੰਮ ਨਹੀਂ ਕਰਨਾ ਹੁੰਦਾ ਨਾ ਕਰਿਆ ਕਰੋ, ਬਹਾਨੇ ਦਾ ਬਦਲ ਲਓ, ਉਹੀ ਮੇਰਾ ਢਿੱਡ ਦੁਖਦਾ ਜੀ, ਕਾਪੀ ਘਰੇ ਰਹਿ ਗਈ। ਕਾਪੀ ਘਰੇ ਰਹਿ ਗਈ।
ਘਰੇ ਰਹਿ ਗਈ।
ਮੇਰਾ ਪੁੱਤ ਕੀ ਕਰਦਾ, ਉਹ ਵੀ ਜਾਵੜੇ ਘਰੇ।
ਠੀਕ ਹੈ ਜੀ।
ਓਏ ਇੱਧਰ,
ਤੁਸੀਂ ਤਾਂ ਕਿਹਾ ਵੀ ਘਰੇ ਜਾ ਵੜੋ, ਮਾਸਟਰਾਂ ਦਾ ਕਹਿਣਾ ਮੰਨਣਾ ਸਾਡਾ ਫਰਜ਼ ਹੈ।
ਅੱਛਾ ਤੂੰ ਅਧਿਆਪਕਾਂ ਦਾ ਕਹਿਣਾ ਮੰਨਦਾ ਹੈ, ਫਿਰ ਅਸੀਂ ਤਾਂ ਤੁਹਾਨੂੰ ਪੜ੍ਹਨ ਨੂੰ ਵੀ ਕਹਿੰਦੇ ਵੀ ਪੜ੍ਹ ਲਓ ਪੜ੍ਹ ਲਓ ਪੜ੍ਹ ਲਓ, ਉਦੋਂ ਕੀ ਮੌਤ ਪੈਂਦੀ ਓਏ?
ਤੇ ਕੋਈ ਗੱਲ ਰਹਿ ਵੀ ਜਾਂਦੀ ਆ।
ਮੇਰੀ ਗੱਲ ਸੁਣ ਬਾਪੂ, ਤੂੰ ਬਹੁਤ ਸ਼ਰਾਰਤਾਂ ਕਰਨ ਲੱਗ ਗਿਆ, ਲੱਤ ਨੂੰ ਕੱਟੋ ਮੁਰਗਾ ਹਾਂ ਹਾਂ
ਮੁਰਗਾ ਹੀ? ਹਾਂਜੀ। ਤੁਸੀਂ ਉਹ ਗੁਰਪਿਆਰ ਨੂੰ ਪਹਿਲੇ ਪੀਰੀਅਡ 'ਚ ਮੁਰਗਾ ਬਣਾਇਆ ਸੀ ਜੀ?
ਹਾਂ, ਬਣਾਇਆ ਸੀ।
ਉਹ ਪੱਟੂ ਨੇ ਅੰਡਾ ਦਿੰਦਾ ਸੀ।
ਓਏ,
ਉਹ ਜਿਹੜਾ ਉਹਦੇ ਪਿੱਛੇ ਕੰਧਾਂ ਤੇ ਬੈਠਾ ਸੀ, ਉਹ ਅੰਡੇ ਦਾ ਆਮਲੇਟ ਬਣਾ ਕੇ ਖਾ ਗਿਆ ਜੀ।
ਹਾਂ,
ਹੁਣ ਤਾਂ ਬਾਅਦ ਜ਼ਿਆਦਾ ਆਇਆ ਵੀ ਮੁਰਗਾ ਤਾਂ ਅੰਡਾ ਨਹੀਂ ਦਿੰਦਾ, ਬੱਟ ਇਸ ਮੈਂ ਕੀ ਖਾ ਗਿਆ। ਗਲਾ ਬੇਵਕੂਫ।
ਮੇਰੀ ਗੱਲ ਸੁਣ ਲੈ, ਸ਼ਰਾਰਤਾਂ ਬਹੁਤ ਕਰਨ ਲੱਗ ਗਿਆ। ਚੁੱਪ ਚਾਪ ਘਰੇ ਜਾ, ਆਪਦੇ ਬਾਪੂ ਨੂੰ ਬੁਲਾ ਲਿਆ।
ਬਾਪੂ ਨੂੰ?
ਆਹੋ।
ਪਾਪੇ ਨੂੰ?
ਆਹੋ।
ਡੈਡੀ ਨੂੰ?
ਆਹੋ।
ਕੁੱਟੂਗਾ।
ਇਹ ਮੈਂ ਕਿਹੜਾ ਹਾਰ ਪਾਉਂਗਾ ਇੱਥੇ, ਮੈਂ ਕੁੱਟੂਗਾ। ਚੁੱਪ ਕਰਕੇ ਬਾਪੂ ਨੂੰ ਬੁਲਾ ਲਿਆ, ਜੇ ਬਾਪੂ ਤੋਂ ਬਿਨਾਂ ਸਕੂਲ ਚ ਵੜ ਗਿਆ ਨਾ, ਲੱਤਾਂ ਤੋੜ ਦੂੰ ਤੇਰੀਆਂ, ਫੜ ਗਿਆ।
ਮਾਸਟਰ ਜੀ ਕੀ ਕਹਿੰਦੇ? ਕੀ ਕਹਿੰਦੇ ਮਾਸਟਰ ਜੀ? ਬਾਪੂ ਨੂੰ ਬੁਲਾ ਕੇ ਲਿਆ। ਪਰ ਸਾਡੇ ਵੇਲਿਆਂ 'ਚ ਬਾਪੂ ਨੂੰ ਬੁਲਾ ਕੇ ਲਿਆਉਣ ਦਾ ਮਤਲਬ ਹੁੰਦਾ ਸੀ ਲਦੇਨ ਨੂੰ ਹਾਕ ਮਾਰ ਕੇ ਆਉਣੀ। ਮੈਂ ਰੋਂਦਾ ਰੋਂਦਾ ਘਰੇ ਚਲੇ ਗਿਆ। ਮੈਨੂੰ ਸੀ ਬਾਪੂ ਗਲ ਨਾਲ ਲਾਊਗਾ, ਪਰ ਬਾਪੂ ਅੱਗੋਂ ਤੱਤਾ ਨਿਕਲਿਆ। ਪਾਪਾ, ਪਾਪਾ।
ਉਹ ਕੀ ਪਾਇਆ ਸਿਆਪਾ?
ਪਾਪਾ, ਉਹ ਮਾਸਟਰ ਜੀ,
ਮਾਸਟਰ ਜੀ,
ਮਾਸਟਰ ਜੀ, ਮਾਸਟਰ ਜੀ
ਮਾਸਟਰ ਜੀ, ਮਾਸਟਰ ਜੀ ਮਰ ਗਏ।
ਮਰੇ ਥੋੜੀ ਆ।
ਹਾਂ,
ਉਹਨਾਂ ਨੇ ਤੈਨੂੰ ਸਕੂਲੇ ਬੁਲਾਇਆ।
ਮਾਸਟਰਾਂ ਨੇ ਮੈਨੂੰ ਸਕੂਲੇ ਬੁਲਾਇਆ? ਮਾਸਟਰਾਂ ਦਾ ਦਿਮਾਗ ਖਰਾਬ ਆ।
ਬੁਲਾ ਲਿਆ।
ਪੱਕਾ ਤੂੰ ਕੋਈ ਨਾ ਕੋਈ ਸ਼ਰਾਰਤ ਕਰੀ ਹੋਣੀ
ਸ਼ਰਾਰਤ ਕੀ ਬਾਪੂ, ਮੈਂ ਤਾਂ ਸਕੂਲ ਦਾ ਕੰਮ
ਹੈ। ਸਕੂਲ ਦਾ
ਥੋੜਾ ਰਹਿ ਗਿਆ, ਇੰਨਾ ਕੁ ਰਹਿ ਗਿਆ।
ਸਕੂਲ ਦਾ ਕੰਮ ਮੇਰੇ ਸਿਆਣੇ ਪੁੱਤ ਨੇ ਲੈ ਕੰਮ ਨਹੀਂ ਕੀਤਾ ਇਹ ਦੱਸ। ਲੈ ਫਿਰ ਕੀ ਹੋ ਗਿਆ? ਬੱਚੇ ਨੇ, ਸਿਆਣੇ ਪੁੱਤ ਨੇ ਕੰਮ ਨਹੀਂ ਕੀਤਾ ਹਨਾ। ਬੱਚੇ ਸ਼ਰਾਰਤਾਂ ਕਰਦੇ ਹੁੰਦੇ ਹਨ, ਕੰਮ ਨਹੀਂ ਕਰਦੇ। ਪਰ ਜੇ ਬੱਚੇ ਥੋੜੀਆਂ ਜਿਹੀਆਂ ਵੱਧ ਸ਼ਰਾਰਤਾਂ ਕਰਨ ਲੱਗ ਜਾਣ ਨਾ, ਫਿਰ ਮਾਂ ਪਿਓ ਦਾ ਇੱਕ ਫਰਜ਼ ਬਣਦਾ ਹੁੰਦਾ ਪੁੱਤ।
ਪਤਾ ਕੀ, ਇਹ ਉਹਨਾਂ ਦੀ ਨਾ ਤੌੜੀ ਲੈ ਜਾ।
ਹੈਂ?
ਮੰਮੀ ਨੂੰ ਦੱਸੂਗਾ।
ਸਾਡਾ ਉਹ ਕੋਈ ਮੰਮੀ ਨਹੀਂ ਲੋਟ ਆਉਂਦਾ। ਦੇਖ ਪੁੱਤ, ਉਰੇ ਆ, ਮੇਰੀ ਗੱਲ ਸੁਣ। ਐ ਨਹੀਂ ਕਰਦੇ ਹੁੰਦੇ, ਉਰੇ ਆ, ਮੇਰੀ ਗੱਲ ਸੁਣ। ਉਹ ਮਾਸਟਰਾਂ ਨੇ ਪਤਾ ਮੈਨੂੰ ਸਕੂਲੇ ਕਿਉਂ ਬੁਲਾਇਆ?
ਕਿਉਂ?
ਉਹਨਾਂ ਨੇ ਤੇਰੀ ਬੇਇੱਜ਼ਤੀ ਕਰਨੀ ਮੇਰੇ ਮੂਹਰੇ।
ਮੇਰੀ ਤਾਂ ਕਰਤੀ ਹੁਣ ਤਾਂ ਤੇ
ਓ ਉਹ ਚੁੱਪ ਚਾਪ ਸਕੂਲ ਵਗ ਜਾ। ਮੈਂ ਤਾਂ ਮਾਸਟਰਾਂ ਨੂੰ ਮਾਸਟਰਾਂ ਤੋਂ ਮੰਗ ਲਾਂ ਮਾਫੀ ਕਿ ਮਾਸਟਰ ਜੀ, ਮੈਥੋਂ ਹੋ ਗਈ ਗਲਤੀ, ਮੈਂ ਅੱਗੇ ਤੋਂ ਗਲਤੀ ਨਹੀਂ ਕਰਦਾ। ਉਹ ਮੈਂ ਤਾਂ ਮਾਸਟਰਾਂ ਨੂੰ ਪਹਿਲੇ ਦਿਨ ਹੀ ਕਿਹਾ ਸੀ ਕਿ ਇਹਨੂੰ ਕੁੱਟੋ, ਮਾਰੋ, ਕੁਛ ਮਰਜ਼ੀ ਕਰੋ, ਪਰ ਇਹਨੂੰ ਬੰਦੇ ਦਾ ਪੁੱਤ ਬਣਾ ਦਿਓ।
ਬੰਦੇ ਦਾ ਕਿਵੇਂ ਬਣ ਜਾ, ਮੈਂ ਤਾਂ ਤੇਰਾ।
ਉਹ ਤੈਨੂੰ ਮੈਂ ਬੰਦਾ ਨਹੀਂ ਦਿੰਦਾ।
ਉਹ ਚਾਚਾ ਕਹਿੰਦਾ ਤੂੰ ਕੋਈ ਬੰਦਾ ਹੈ?
ਉਹ ਲੋਕਾਂ ਮਗਰ ਨਹੀਂ ਲੱਗੀ ਜਾਂਦਾ। ਚੁੱਪ ਚਾਪ ਸਕੂਲ ਵਗ ਜਾ, ਮੈਥੋਂ ਨਹੀਂ ਆਇਆ ਜਾਂਦਾ।
ਪਾਪਾ,
ਹਾਂ।
ਸਾਡੇ ਵੇਰੀ ਬਾਪੂ ਪਹਿਲੇ ਦਿਨ ਹੀ ਕਹਿ ਜਾਂਦਾ ਸੀ ਕਿ ਇਹਨੂੰ ਕੁੱਟੋ, ਮਾਰੋ, ਕੁਛ ਮਰਜ਼ੀ ਕਰੋ, ਪਰ ਇਹਨੂੰ ਬੰਦੇ ਦਾ ਪੁੱਤ ਬਣਾ ਦਿਓ। ਫੇਰ ਕੀ ਸੀ, ਮਾਸਟਰ ਜੀ ਲੱਗ ਜਾਂਦੇ ਸੀ ਬੰਦੇ ਦਾ ਪੁੱਤ ਬਣਾਉਣ। ਆਪਣੇ ਤਾਂ ਡਾਕਟਰ ਦੀ ਦਵਾਈ ਵਾਂਗੂ ਤਿੰਨ ਟਾਈਮ ਕੁੱਟ ਪੈਂਦੀ ਰਹੀ ਆ। ਪਰ ਸੱਚ ਗੱਲ ਦੱਸਾਂ, ਇਹ ਉਹ ਕੁੱਟ ਦਾ ਨਤੀਜਾ ਹੀ ਆ ਕਿ ਜ਼ਿੰਦਗੀ 'ਚ ਅੱਜ ਤੱਕ ਨਹੀਂ ਡੋਲੇ। ਪਰ ਅੱਜ ਕੱਲ ਏਦਾਂ ਨਹੀਂ ਹੁੰਦਾ। ਅੱਜ ਕੱਲ ਕੋਈ ਟੀਚਰ ਬੱਚੇ ਨੂੰ ਮਾੜਾ ਜਿਹਾ ਘੂਰ ਦੇ ਨਾ, ਉਹਦੀ ਕੱਢ ਕੇ ਕੰਨ ਨੂੰ ਫੋਨ ਲਾ ਲੈਂਦਾ, ਹੈਲੋ, ਉਹ ਭੋਲੇ ਨੂੰ ਫੋਨ ਕਰਦੀ, ਅੱਜ ਤੇਰੇ ਭਰਾ ਨੂੰ ਹਿੱਟਰ ਵਾਲੇ ਮਾਸਟਰ ਨੇ ਘੂਰਤਾ, ਨਹਿਰ ਤੇ ਘੇਰਾਂਗੇ, ਕਿਰਚਾਂ ਚਲਾ ਦਿਆਂਗੇ ਕਿਰਚਾਂ। ਆ ਥੋੜੇ ਦਿਨਾਂ ਦੀ ਗੱਲ ਆ, ਸਾਡੇ ਗੁਆਂਢੀਆਂ ਦੇ ਚਿੰਟੂ ਨੂੰ ਮਾਸਟਰ ਜੀ ਨੇ ਕਿਸੇ ਗੱਲੋਂ ਮਾੜਾ ਜਿਹਾ ਘੂਰਤਾ। ਸਾਡੇ ਮੇਰੀ ਬਾਪੂ ਵੀ ਨਹੀਂ ਸੀ ਆਉਂਦਾ, ਅੱਜ ਕੱਲ ਬੇਬੇ ਵੀ ਤੁਰੀ ਫਿਰਦੀ ਆ।
ਹਾਏ ਹਾਏ, ਮੇਰੇ ਚਿੰਟੂ ਨੂੰ ਹੱਥ ਕਿਵੇਂ ਲਾਇਆ? ਮਾਸਟਰ ਕਿੱਥੇ ਮਾਸਟਰ? ਮੈਂ ਏਦਾਂ ਫ੍ਰੀ ਫਾਇਰ ਨਹੀਂ ਕੁੱਟਦੇ, ਏਦਾਂ ਫੈਂਟਣਾ ਮੈਂ ਮਾਸਟਰ। ਮੇਰੇ ਚਿੰਟੂ ਨੂੰ ਹੱਥ ਕਿਵੇਂ ਲਾਇਆ ਉਹਨੇ? ਪੂਜਮੀ, ਤੁਸੀਂ ਮਾਸਟਰ ਹੋ? ਹੋਰ ਕੋਈ ਨਹੀਂ ਨਹੀਂ ਤੇ ਨਾ ਤੁਸੀਂ ਮੇਰੇ ਚਿੰਟੂ ਨੂੰ ਹੱਥ ਕਿਵੇਂ ਲਾਇਆ?
ਅੱਛਾ, ਤੁਸੀਂ ਚਿੰਟੂ ਦੇ ਮੰਮਾ ਹੋ।
ਹੋਰ ਕੋਈ ਦੀ ਨਾ ਤੁਸੀਂ ਮੇਰੇ ਚਿੰਟੂ ਨੂੰ ਹੱਥ ਕਿਉਂ ਲਾਇਆ? ਜੇ ਮੇਰਾ ਚਿੰਟੂ ਡਰ ਕੇ ਨਹਿਰ ਛਾਲ ਮਾਰ ਦਿੰਦਾ ਫੇਰ? ਜੇ ਮੇਰਾ ਚਿੰਟੂ ਡਰ ਕੇ ਖੁਦਕੁਸ਼ੀ ਕਰ ਲੈਂਦਾ ਫੇਰ? ਜੇ ਮੇਰਾ ਚਿੰਟੂ ਡਰ ਕੇ ਕੁਝ ਕਰ ਲੈਂਦਾ ਫੇਰ? ਨਾ ਬੋਲੋ।
ਭੈਣ ਜੀ, ਮੇਰੀ ਮੇਰੀ ਗੱਲ ਸੁਣੋ, ਤੁਸੀਂ ਚਿੰਟੂ ਦੇ ਮੰਮਾ, ਇਹ ਤੁਸੀਂ ਬਹੁਤ ਮਾੜਾ ਕੀਤਾ ਜੀ।
ਹਾਂ,
ਹਾਂ, ਉਹ ਭੈਣ ਜੀ, ਮੇਰੇ ਕਹਿਣ ਦਾ ਮਤਲਬ ਕਿ ਅਸੀਂ ਤੁਹਾਡੇ ਬੱਚੇ ਨੂੰ ਘੂਰਿਆ ਕੁੱਟਿਆ ਨਹੀਂ, ਅਸੀਂ ਸਿਰਫ ਉਹਨੂੰ ਘੂਰਿਆ।
ਕੀ ਮਤਲਬ?
ਉਹ ਘੂਰਿਆ ਤਾਂ ਉਹ ਪੜ੍ਹਦਾ ਨਹੀਂ।
ਨਾ ਪੜ੍ਹੇ, ਨਾ ਪੜ੍ਹੇ, ਅਸੀਂ ਪੜ੍ਹਾਉਣਾ ਹੀ ਨਹੀਂ। ਅਸੀਂ ਤੁਹਾਨੂੰ ਬਾਰ੍ਹਵੀਂ ਕਰਕੇ ਕੈਨੇਡਾ ਭੇਜਣਾ, ਕੈਨੇਡਾ ਆਈਲੈਟਸ ਕਰਾ ਕੇ ਕੈਨੇਡਾ ਭੇਜ ਦਾਂਗੇ।
ਉਹ ਭੈਣ ਜੀ, ਜੇ ਤੁਹਾਡਾ ਮੁੰਡਾ ਪੜ੍ਹੇ ਹੀ ਨਾ, ਉਹ ਬਾਹਰ ਕਿਵੇਂ ਵਗ ਜੂ?
ਜਹਾਜ਼ ਤੇ, ਬੱਸ ਤੇ ਵੀ ਕੋਈ ਬਾਹਰ ਜਾਂਦਾ ਦੇਖਿਆ? ਮਾਸਟਰ ਕਿੰਨਾ ਨੇ ਲਾਤਾ ਇਹਨਾਂ ਨੂੰ?
ਉਹ ਭੈਣ ਜੀ, ਮੇਰੇ ਕਹਿਣ ਦਾ ਮਤਲਬ ਉਹ ਖਾਨੇ ਚਾਰ ਅੱਖਰ ਨਾ ਪੜ੍ਹੇ, ਉਹ ਜਹਾਜ਼ ਕਿੱਥੋਂ ਚੜ੍ਹ ਜੂ?
ਏਅਰਪੋਰਟ ਤੋਂ, ਮਾਨਸਾ ਦੇ ਬੱਸ ਸਟੈਂਡ ਤੋਂ ਵੀ ਆ ਜਾਂਦੇ ਦੇਖਿਆ? ਮਾਸਟਰ ਕਿੰਨਾ ਨੇ ਇਹਨਾਂ ਨੂੰ ਲਾਤਾ? ਮੇਰੀ ਸੁਣ ਲਓ ਗੱਲ, ਮੇਰੇ ਚਿੰਟੂ ਨੂੰ ਅੱਜ ਤੋਂ ਬਾਅਦ ਹੱਥ ਨਹੀਂ ਲਾਉਣਾ। ਹਾਂ, ਨਹੀਂ ਤਾਂ ਮੈਂ ਤੁਹਾਡੇ ਤੇ ਕੇਸ ਕਰਾ ਦੂੰ। ਹਾਂ,
ਠੀਕ ਆ ਭੈਣ ਜੀ, ਸਾਨੂੰ ਕੀ, ਤੁਹਾਡਾ ਬੱਚਾ ਪੜ੍ਹੇ ਨਾ ਪੜ੍ਹੇ, ਤੁਸੀਂ ਜਿਵੇਂ ਕਹੋਗੇ ਤੁਹਾਡੇ ਬੱਚੇ ਨੂੰ ਪੜ੍ਹਾ ਦਾਂਗੇ।
ਮੇਰੇ ਚਿੰਟੂ ਨੂੰ ਹੱਥ ਨਹੀਂ ਲਾਉਣਾ, ਮੇਰੀ ਪਹੁੰਚ ਬਹੁਤ ਕੁੱਤਾ ਕਰਦੇ ਕਿ ਨੌਨਸੈਂਸ ਸਟੂਪਿਡ ਬਦਤਮੀਜ਼। ਹਾਂ, ਆਹ ਤਾਂ ਹਾਲ ਨੇ ਅੱਜ ਕੱਲ ਮਾਂ ਪਿਓ ਦੇ। ਫੇਰ ਕਹਿੰਦੇ ਸਾਡੇ ਬੱਚੇ ਪੜ੍ਹਦੇ ਨਹੀਂ। ਬੱਚੇ ਪੜ੍ਹਨ ਸਵਾਹ ਜਦੋਂ ਆ ਕੇ ਅਧਿਆਪਕਾਂ ਦੇ ਹੱਥ ਹੀ ਬੰਨ੍ਹ ਦੇਣੇ ਨੇ। ਇੱਕ ਵੇਲਾ ਸੀ ਜਦੋਂ ਅਧਿਆਪਕਾਂ ਦੇ ਮੋਢਿਆਂ ਤੇ ਸਨਮਾਨ ਵਜੋਂ ਖੇਸ ਪਾਏ ਜਾਂਦੇ ਸੀ, ਪਰ ਅੱਜ ਕੱਲ ਕੇਸ ਪਾਏ ਜਾਂਦੇ ਨੇ, ਸਮਾਂ ਬਦਲ ਗਿਆ। ਖੈਰ, ਮੈਂ ਗੱਲ ਕਿਸੇ ਹੋਰ ਪਾਸੇ ਲੈ ਗਿਆ। ਮੈਂ ਤੁਹਾਨੂੰ ਆਪਣੇ ਸਕੂਲ ਦੀ ਗੱਲ ਦੱਸਦਾ ਸੀ। ਅੱਠਵੀਂ, ਅੱਠਵੀਂ ਤੋਂ ਬਾਅਦ ਨੌਵੀਂ, ਨੌਵੀਂ ਤੋਂ ਬਾਅਦ ਦਸਵੀਂ। ਦਸਵੀਂ ਸਾਡੇ ਮੇਰੀ ਜੰਗ ਜਿੱਤਣ ਦੇ ਬਰਾਬਰ ਹੁੰਦੀ ਸੀ। ਜਦੋਂ ਦਸਵੀਂ 'ਚ ਮੈਂ ਹੋਇਆ ਤਾਂ ਮੈਂ ਅੱਧੀ ਛੁੱਟੀ ਬੈਗ ਚੱਕ ਕੇ ਘਰੇ ਆ ਗਿਆ। ਮੈਂ ਬਾਪੂ ਨੂੰ ਕਿਹਾ, ਬਾਪੂ ਮੈਂ ਨਹੀਂ ਜਾਣਾ ਸਕੂਲੇ, ਮੈਂ ਨਹੀਂ ਪੜ੍ਹਨਾ ਪੜ੍ਹਨਾ, ਮੈਂ ਤਾਂ ਤੇਰੇ ਨਾਲ ਟਰੈਕਟਰ ਵਾਲੀ ਸੀਟ ਤੇ ਬਹਿ ਕੇ ਖੇਤ 'ਚ ਜਾਣਾ। ਬਾਪੂ ਮੈਨੂੰ ਕਹਿੰਦਾ, ਨਹੀਂ ਪੁੱਤ, ਜੇ ਤੂੰ ਟਰੈਕਟਰ ਵਾਲੀ ਸੀਟ ਤੇ ਬਹਿ ਗਿਆ ਨਾ ਤਾਂ ਉਧਰ ਅਫਸਰ ਵਾਲੀ ਸੀਟ ਤੇ ਕੋਈ ਹੋਰ ਆ ਕੇ ਬਹਿ ਜੂ। ਉਹ ਨਾਲੇ ਦੋ ਤਾਂ ਕਿੱਲੇ ਆਪਣੇ ਕੋਲੇ, ਕੀ ਬਚਦਾ ਖੇਤੀ 'ਚੋਂ? ਮਾਂ ਤੇਰੀ ਬਿਮਾਰ ਪਈ ਆ, ਭੈਣ ਤੇਰੀ ਵਿਆਹੁਣ ਵਾਲੀ ਪਈ ਆ, ਮੇਰੇ ਸਿਰ ਤਾਂ ਕਰਜ਼ਾ ਹੀ ਬਹੁਤ ਆ ਪੁੱਤ। ਮੈਂ ਤਾਂ ਇਹੀ ਸੋਚਦਾ ਕਦੋਂ ਤੂੰ ਵੱਡਾ ਹੋ ਕੇ ਆਪਣੇ ਬੁੱਢੇ ਬਾਪ ਦਾ ਸਹਾਰਾ ਬਣੇ। ਬਾਪੂ ਦੇ ਇਹਨਾਂ ਸਾਰੀਆਂ ਗੱਲਾਂ ਨੇ ਮੈਨੂੰ ਅੰਦਰੋਂ ਅੰਦਰੀ ਝੰਜੋੜਤਾ। ਫਿਰ ਮੈਂ ਨਲਾਇਕੀਆਂ ਸ਼ਰਾਰਤਾਂ ਇੱਕ ਪਾਸੇ ਰੱਖਤੀਆਂ, ਫਿਰ ਮੈਂ ਪੜ੍ਹਨ ਤੇ ਜ਼ੋਰ ਦਿੱਤਾ। ਇੰਨਾ ਪੜ੍ਹਿਆ, ਇੰਨਾ ਪੜ੍ਹਿਆ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਪਿੰਡ ਵਾਲੇ ਸਰਕਾਰੀ ਸਕੂਲ 'ਚ। ਜਦੋਂ ਮੈਂ ਪਹਿਲੇ ਨੰਬਰ ਤੇ ਆਇਆ ਤਾਂ ਜਿੰਨੇ ਖੁਸ਼ ਮੇਰੇ ਮਾਂ-ਪਿਓ ਸੀ, ਉਸ ਤੋਂ ਕਿਤੇ ਵੱਧ ਖੁਸ਼ ਸੀ ਮੇਰੇ ਅਧਿਆਪਕ, ਕਿਉਂਕਿ ਉਹਨਾਂ ਨੇ ਇਸ ਬੂਟੇ ਨੂੰ ਪਾਣੀ ਪਾਇਆ ਸੀ। ਤਾਂ ਉਹਨਾਂ ਨੇ ਖੁਸ਼ ਹੋ ਕੇ, ਇਕੱਠੇ ਹੋ ਕੇ ਮੈਨੂੰ ਇੱਕ ਸ਼ਰਟ ਗਿਫਟ ਕੀਤੀ, ਜਿਹੜੀ ਕਿ ਮੇਰੇ ਬਹੁਤ ਖੁੱਲੀ ਸੀ। ਉਹ ਖੁੱਲੀ ਸ਼ਰਟ ਦਾ ਰਾਜ ਪੁੱਛਣ ਲਈ ਜਦੋਂ ਮੈਂ ਆਪਣੇ ਮਾਸਟਰ ਜੀ ਦੇ ਘਰੇ ਗਿਆ ਤਾਂ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਠੀਕ ਆ ਸਰਪਣ, ਕੀ ਹਾਲ ਨੇ?
ਵਧੀਆ ਜੀ। ਮਾਸਟਰ ਜੀ, ਤੁਸੀਂ ਮੇਰੇ ਨਾਲ ਧੋਖਾ ਹੀ ਕਰ ਗਏ ਜੀ।
ਕੀ ਧੋਖਾ ਕਰਤਾ ਤੇਰੇ ਨਾਲ?
ਉਹ ਜਿਹੜੀ ਤੁਸੀਂ ਮੈਨੂੰ ਸ਼ਰਟ ਦਿੱਤੀ ਆ ਨਾ ਜੀ, ਉਹ ਮੇਰੇ ਖੁੱਲੀ ਬਹੁਤ ਆ, ਮੇਰੇ ਪਾਪੇ ਦੇ ਮੇਚ ਦੀ।
ਹਾਂ, ਉਹ ਕੋਈ ਨਾ, ਜਦੋਂ ਤੂੰ ਪਾਪੇ ਦੇ ਮੇਚ ਦਾ ਹੋਗਾ ਉਦੋਂ ਪਾ ਲਈ।
ਐਡਾ ਐਡਾ ਮੋਟਾ ਮੇਰਾ ਪਾਪਾ।
ਸਰਪਣ ਪੁੱਤ ਉਰੇ ਆ। ਉਹ ਖੁੱਲੀ ਸ਼ਰਟ ਅਸੀਂ ਪਤਾ ਤੈਨੂੰ ਕਿਉਂ ਦਿੱਤੀ ਆ?
ਕਿਉਂ ਜੀ?
ਕਿਉਂਕਿ ਇਸ ਵਾਰ ਤੂੰ ਆਪਣੇ ਸਕੂਲ ਚੋਂ ਹੀ ਨਹੀਂ, ਪੂਰੇ ਜ਼ਿਲ੍ਹੇ ਚੋਂ ਪਹਿਲੇ ਨੰਬਰ ਤੇ ਆਇਆ।
ਉਹ ਕਮਲਿਆ, ਹੁਣ ਇਸ ਤੋਂ ਬਾਅਦ ਤੂੰ ਪਲੱਸ ਟੂ, ਪਲੱਸ ਟੂ ਤੋਂ ਬਾਅਦ ਕਾਲਜ, ਫਿਰ ਤੂੰ ਯੂਨੀਵਰਸਿਟੀ। ਓਏ ਉਸ ਤੋਂ ਬਾਅਦ ਜਦੋਂ ਤੂੰ ਕਿਤੇ ਨੌਕਰੀ ਤੇ ਲੱਗ ਗਿਆ ਨਾ, ਤੂੰ ਤਾਂ ਕਮਲਿਆ ਸਾਨੂੰ ਭੁੱਲ ਹੀ ਜਾਏਗਾ। ਇਹ ਸ਼ਰਟ ਅਸੀਂ ਤੈਨੂੰ ਤਾਂ ਦਿੱਤੀ ਆ, ਜਦੋਂ ਤੂੰ ਪਹਿਲੇ ਦਿਨ ਨੌਕਰੀ ਤੇ ਜਾਏ ਨਾ ਤਾਂ ਆਹੀ ਸ਼ਰਟ ਪਾ ਕੇ ਜਾਈਂ, ਤੈਨੂੰ ਵੀ ਯਾਦ ਰਹੂ ਕਿ ਮੇਰਾ ਵੀ ਕੋਈ ਅਧਿਆਪਕ ਹੁੰਦਾ ਸੀ। ਠੀਕ ਆ ਪੁੱਤ? ਇੱਕ ਹਾਸੇ ਵਾਲੀ ਗੱਲ ਦੱਸਾਂ, ਉਹ ਸ਼ਰਟ ਅੱਜ ਵੀ ਟਰੰਕ ਤੋਂ ਵੀ ਸਾਹਮਣੇ ਪਈ ਆ। ਨੌਕਰੀ ਮਿਲੀ ਨਹੀਂ, ਗਏ ਸੀ ਨੌਕਰੀ ਲੈਣ, ਕਹਿੰਦੇ ਜੇ ਪੈਸਾ ਤੇ ਸਿਫਾਰਸ਼ ਹੈਗੀ ਆ ਤਾਂ ਨੌਕਰੀ ਮਿਲ ਜੂ, ਨਹੀਂ ਦਫਾ ਹੋ ਜਾਓ। ਅਸੀਂ ਕਿਹਾ ਨਾ ਸਾਡੇ ਕੋਲ ਪੈਸਾ ਨਾ ਸਾਡੇ ਕੋਲ ਸਿਫਾਰਸ਼ ਆ, ਕਹਿੰਦੇ ਫਿਰ ਦਫਾ ਹੋ ਜਾਓ। ਅਸੀਂ ਵੀ ਸੋਚ ਲਿਆ ਕਿ ਅੱਜ ਆਏ ਆ ਤਾਂ ਆਪਣੇ ਹੱਕ ਲੈ ਕੇ ਜਾਵਾਂਗੇ। ਅਸੀਂ ਉਸ ਦਫ਼ਤਰ ਦੇ ਬਾਹਰ ਧਰਨਾ ਲਾਤਾ, ਪਰ ਸੱਚ ਜਾਣਿਓ ਪਤਾ ਨਹੀਂ ਕਿੱਧਰੋਂ ਦਰ ਕਰਦੀਆਂ ਪੁਲਿਸ ਦੀਆਂ ਗੱਡੀਆਂ ਆਈਆਂ, ਸਾਡੇ ਤੇ ਲਾਠੀ ਚਾਰਜ ਹੋਇਆ, ਪਾਣੀ ਦੀਆਂ ਬੁਛਾੜਾਂ ਹੋਈਆਂ, ਕੋਈ ਕੁੜੀ ਕੋਈ ਮੁੰਡਾ ਨਹੀਂ ਛੱਡਿਆ। ਕੁੜੀਆਂ ਦੀਆਂ ਚੁੰਨੀਆਂ ਤੇ ਮੁੰਡਿਆਂ ਦੀਆਂ ਪੱਗਾਂ ਸਾਡੀਆਂ ਅੱਖਾਂ ਦੇ ਸਾਹਮਣੇ ਰੋੜ ਕੇ ਰੱਖ ਦਿੱਤੀਆਂ। ਜਿਸ ਦੇਸ਼ 'ਚ ਹੱਕ ਮੰਗਣ ਵਾਲਿਆਂ ਦਾ ਇਹ ਹਾਲ ਹੁੰਦਾ ਹੋਵੇ ਨਾ, ਉਹ ਦੇਸ਼ ਕਦੇ ਤਰੱਕੀ ਨਹੀਂ ਕਰਦਾ। ਖੈਰ ਮੈਂ ਗੱਲ ਕਿਸੇ ਹੋਰ ਪਾਸੇ ਲੈ ਜਾਂਦਾ, ਮੈਂ ਤੁਹਾਨੂੰ ਆਪਣੇ ਸਕੂਲ ਦੀ ਗੱਲ ਦੱਸਦਾ ਸੀ। ਦਸਵੀਂ, ਦਸਵੀਂ ਤੋਂ ਗਿਆਰ੍ਹਵੀਂ, ਗਿਆਰ੍ਹਵੀਂ ਤੋਂ ਬਾਰ੍ਹਵੀਂ, ਬਾਰ੍ਹਵੀਂ ਮੈਂ ਦੋ ਸਾਲਾਂ 'ਚ ਕੀਤੀ। ਦੋ ਸਾਲਾਂ 'ਚ ਕਿਵੇਂ ਕੀਤੀ? ਜਦੋਂ ਪਹਿਲੀ ਵਾਰੀ ਬਾਰ੍ਹਵੀਂ ਦੇ ਪੇਪਰ ਹੋਣੇ ਸੀ ਤਾਂ ਮੈਂ ਹੋ ਗਿਆ ਸਖਤ ਬਿਮਾਰ। ਮੇਰੇ ਘਰਦਿਆਂ ਨੇ ਚੱਕ ਕੇ ਮੈਨੂੰ ਹਸਪਤਾਲ ਦਾਖਲ ਕਰਤਾ। ਹਸਪਤਾਲ ਵਾਲੇ ਕਹਿੰਦੇ ਆਪਰੇਸ਼ਨ ਹੋਊਗਾ, ਪੈਸਾ ਲੱਗੂਗਾ। ਮੈਂ ਸੋਚਿਆ ਬਾਪੂ ਦੇ ਸਿਰ ਤਾਂ ਪਹਿਲਾਂ ਹੀ ਬਹੁਤ ਕਰਜ਼ਾ, ਕਿਉਂ ਨਾ ਮੈਂ ਮਰ ਜਾ, ਖੁਦਕੁਸ਼ੀ ਕਰ ਜਾ। ਪਰ ਮੇਰੇ ਮਾਸਟਰ ਜੀ ਮੇਰੇ ਅੰਦਰਲੇ ਦਰਦ ਨੂੰ ਸਮਝਦੇ ਸੀ। ਮੇਰੇ ਮਾਸਟਰ ਜੀ ਮੇਰੇ ਕੋਲ ਆਏ, ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਸਰਬਣ ਪੁੱਤ, ਮਰਨਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ। ਮੈਂ ਤੈਨੂੰ ਮਰਨ ਤੋਂ ਨਹੀਂ ਰੋਕਦਾ। ਜੇ ਤੇਰੇ ਮਰਨ ਦੇ ਨਾਲ ਤੇਰੇ ਬੁੱਢੇ ਬਾਪ ਦਾ ਕਰਜ਼ਾ ਲਹਿ ਸਕਦਾ, ਮੈਂ ਤੈਨੂੰ ਮਰਨ ਤੋਂ ਨਹੀਂ ਰੋਕਦਾ। ਜੇ ਤੇਰੇ ਮਰਨ ਦੇ ਨਾਲ ਤੇਰੀ ਬਿਮਾਰ ਮਾਂ ਠੀਕ ਹੋ ਸਕਦੀ ਹੈ, ਤਾਂ ਵੀ ਮੈਂ ਤੈਨੂੰ ਮਰਨ ਤੋਂ ਨਹੀਂ ਰੋਕਦਾ। ਪਰ ਸਰਬਣ ਪੁੱਤ, ਮਰਨਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ। ਜਾਂ ਤਾਂ ਬੰਦਾ ਜਿੱਤਦਾ ਹੈ ਜਾਂ ਸਿੱਖਦਾ ਹੈ, ਹਾਰਦਾ ਨਹੀਂ। ਹਾਰ ਦੀ ਬੰਦੇ ਦੀ ਸੋਚ ਹੈ। ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਕਾਲ ਦੇ ਮੁਕੱਦਰਾਂ ਦਾ। ਮੰਜ਼ਿਲ ਦੇ ਮੱਥੇ ਦੇ ਉੱਤੇ ਤਾਕੀ ਲੱਗਦੀ ਉਹਨਾਂ ਦੀ, ਘਰੋਂ ਬਣਾ ਕੇ ਤੁਰਦੇ ਜਿਹੜੇ ਨਕਸ਼ਾ ਸਫਰਾਂ ਦਾ। ਮਾਸਟਰ ਜੀ ਦੀਆਂ ਗੱਲਾਂ ਸੁਣ ਕੇ ਮੈਂ ਦੁਬਾਰਾ ਐਡਮਿਸ਼ਨ ਲੈ ਲਈ ਬਾਰ੍ਹਵੀਂ ਦੇ ਵਿੱਚ। ਜਦੋਂ ਦੂਜੀ ਵਾਰੀ ਬਾਰ੍ਹਵੀਂ ਦੇ ਪੇਪਰ ਹੋਣੇ ਸੀ ਤਾਂ ਮੇਰਾ ਇੱਕ ਯਾਰ ਹੁੰਦਾ ਸੀ ਭੋਲਾ। ਉਹਦੀ ਇੱਕ ਬੜੀ ਮਾੜੀ ਆਦਤ ਸੀ ਜਿਹੜੀ ਤੁਹਾਡੇ ਚੋਂ ਵੀ ਕਈਆਂ ਦੀ ਹੋਣੀ ਆ। ਪੁੱਛੋ ਕਿਹੜੀ?
ਦੱਸੋ ਕਿਹੜੀ?
ਨਕਲ ਮਾਰਨ ਦੀ। ਹੋਇਆ ਕੀ, ਬਾਰ੍ਹਵੀਂ ਦੇ ਚੱਲ ਰਿਹਾ ਪੇਪਰ ਤੇ ਪਿੱਛੋਂ ਭੋਲਾ ਬੋਲਿਆ,
ਅੱਬੇ ਪੇਪਰ ਕਰਾ ਦੇ।
ਹਾਂ ਪੜ੍ਹ ਕੇ ਆਇਆ ਕਰ।
ਪੜਿਆ ਸੀ, ਭੁੱਲ ਗਿਆ।
ਫੇਰ ਇਹ ਕਾਹਦਾ ਪੜਿਆ ਜਿਹੜਾ ਇੱਥੇ ਆ ਕੇ ਭੁੱਲ ਗਿਆ?
ਉਹ ਮੇਰੀ ਬੇਬੇ ਕਹਿੰਦੀ ਦਹੀਂ ਖਾ ਕੇ ਜਾਈਂ, ਪੇਪਰ ਆਊਗਾ।
ਹੂੰ ਹਾਂ,
ਪੇਪਰ ਤਾਂ ਆਉਂਦਾ ਨਹੀਂ ਯਾਰ।
ਇਹਦੀ ਬੇਬੇ ਕਹਿੰਦੀ ਦਹੀਂ ਖਾ ਕੇ ਜਾਈਂ ਪੇਪਰ ਆਊਗਾ। ਇਹਨੇ ਕਿਤਾਬ ਸਾਈਡ ਤੇ ਰੱਖਤੀ, ਸਾਰੀ ਉਹ ਦਹੀਂ ਹੀ ਖਾਂਦਾ ਰਿਹਾ। ਹੁਣ ਪੇਪਰ ਤਾਂ ਆਉਂਦਾ ਨਹੀਂ, ਖੱਟੇ ਖੱਟੇ ਢਕਾਰ ਆਈ ਜਾਂਦੇ ਆ।
ਅੱਬੇ ਇੱਕ ਕਰਾ ਦੇ।
ਹਾਂ, ਇੱਕ ਇੱਕ ਵੀ ਨਹੀਂ ਕਰਾਉਣਾ।
ਹਾਂ, ਸੱਬੇ, ਟੈਨਸ਼ਨ ਨਹੀਂ ਕਰਾਉਣਾ ਨਾ ਕਰਾ, ਕਨਫਿਊਜ਼ਨ ਦੂਰ ਕਰ ਦੇ।
ਹੂੰ ਹਾਂ, ਪੁੱਛ।
ਇਹ ਕਹਿੰਦੇ ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਹਨ।
ਹਾਂ, ਸਾਰੇ ਕਰਨੇ ਆ, ਸਾਰੇ ਕਰਨੇ ਆ, ਸਾਰੇ।
ਸਾਰੇ ਕਰਨੇ ਆ, ਸਾਰੇ ਕਰਨੇ ਆ, ਉੱਤਰ ਨਹੀਂ ਕਰਨੇ।
ਓਏ ਉੱਤਰ ਵੀ ਕਰਨੇ ਆ ਭਰਾਵਾ, ਮੈਨੂੰ ਪੜ੍ਹ ਲੈਣ ਦੇ। ਨਾਲੇ ਮੈਂ ਮੈਂ ਤੁਹਾਨੂੰ ਦੱਸਦਾ, ਇਹ ਨਾ ਇੱਕ ਦਿਨ ਮਾਸਟਰ ਜੀ ਨੂੰ ਕਹਿੰਦਾ ਕਹਿੰਦਾ ਮਾਸਟਰ ਜੀ ਮੈਂ ਨਹੀਂ ਪੜ੍ਹਨਾ ਪੜ੍ਹਨਾ, ਮੇਰਾ ਬਾਪੂ ਤਾਂ ਦਿਹਾੜੀ ਕਰਦਾ, ਮੈਂ ਤਾਂ ਆਪਣੇ ਬਾਪੂ ਨਾਲ ਦਿਹਾੜੀ ਕਰਨ ਜਾਇਆ ਕਰੂੰ, ਨਾਲੇ ਮੈਂ ਕਿਹੜਾ ਪੜ੍ਹ ਕੇ ਡੀਸੀ ਲੱਗ ਜਾਣਾ, ਘਾਈਆਂ ਦੇ ਪੁੱਤ ਤਾਂ ਘਾਈ ਖੋਤਣਗੇ। ਮਾਸਟਰ ਜੀ ਕਹਿੰਦੇ ਨਹੀਂ ਪੁੱਤ, ਸਮਾਂ ਆਉਣ ਦਿਓ, ਵਕਤ ਆਉਣ ਦਿਓ, ਇਹੀ ਘਾਈਆਂ ਦੇ ਪੁੱਤ ਇੱਕ ਦਿਨ ਦੇਸ਼ ਚਲਾਉਣਗੇ। ਮੈਂ ਸੋਚਿਆ ਦੇਸ਼ ਇਹਨੂੰ ਸਾਈਕਲ ਨਹੀਂ ਆਉਂਦਾ।
ਮੈਂ ਤੈਨੂੰ ਦੱਸਿਆ, ਤੂੰ ਗਾਂਹ ਦੱਸੀ ਜਾਂਦਾ ਓਏ। ਸੱਬੇ, ਇੱਕ ਕਰਾ ਦੇ।
ਹਾਂ, ਚੱਲ ਇੱਕ ਪੁੱਛ।
ਦੇਖ, ਆ ਜਿਹੜਾ ਪਹਿਲਾ, ਦੂਜਾ, ਤੀਜਾ, ਇਹ ਤਾਂ ਮੈਨੂੰ ਆਉਂਦੇ ਨਹੀਂ।
ਹੂੰ ਹੂੰ
ਇਹ ਜਿਹੜਾ ਚੌਥਾ, ਪੰਜਵਾਂ, ਛੇਵਾਂ, ਇਹ ਮੈਂ ਕਰਨੇ ਨਹੀਂ। ਸੱਤਵਾਂ ਕਰਾ ਦੇ।
ਪੁੱਛ।
ਇਹਨਾਂ ਨੇ ਲਿਖਿਆ ਤਾਜ ਮਹਿਲ ਕਿਹਨੇ ਬਣਾਇਆ ਸੀ?
ਯਾਰ ਤਾਜ ਮਹਿਲ ਸ਼ਾਹਜਹਾਨ ਨੇ ਬਣਾਇਆ ਸੀ ਮੁਮਤਾਜ਼ ਲਈ। ਹੁਣ ਬੋਲੀ ਨਾ।
ਸੱਬੇ, ਮੁਮਤਾਜ ਉਹਦੇ ਚਾਚੇ ਦਾ ਮੁੰਡਾ।
ਓਏ ਉਹਦੇ ਘਰ ਆਈ ਸੀ ਯਾਰ, ਮੈਨੂੰ ਪੇਪਰ ਕਰ ਲੈਣ ਦੇ।
ਸੱਬੇ, ਸ਼ਾਹਜਹਾਨ ਕਿਵੇਂ ਕਹਿੰਦਾ?
ਹਾਂ, ਸ਼ਾਹਜਹਾਨ ਐਂ ਕਰਕੇ ਐਂ।
ਸੱਬੇ, ਸ਼ਾਹਜਹਾਨ ਮਿਸਤਰੀ ਨਹੀਂ ਓਏ।
ਹਾਂ, ਉਹ ਯਾਰ ਮਿਸਤਰੀ ਨੂੰ ਨਾ ਰੇਤੇ ਵਾਲੇ ਬੱਠਲ ਫੜਾਏ ਸੀ, ਅਗਲਾ ਪੈਸੇ ਵਾਲਾ ਬੰਦਾ ਸੀ, ਉਹਨੇ ਪੈਸੇ ਦਿੱਤੇ, ਤਾਜ ਮਹਿਲ ਬਣਾ ਲਿਆ। ਤੁਹਾਡੇ ਦਾ ਸਾਈਕਲ ਨਹੀਂ ਬਣਦਾ।
ਰੋਟੀਆਂ ਮਿੰਨੀਆਂ ਚੱਲਦੀਆਂ। ਇੱਕ ਸਵਾਲ ਪੁੱਛਿਆ ਵੀ ਤਾਜ ਮਹਿਲ ਕਿਹਨੇ ਬਣਾਇਆ ਸੀ, ਕਹਿੰਦਾ ਸ਼ਾਹਜਹਾਨ। ਸਿੱਧਾ ਕਹਿੰਦੇ ਮਿਸਤਰੀਆਂ ਨੇ ਬਣਾਇਆ ਸੀ। ਸ਼ਾਹਜਹਾਨ ਨੇ ਪੈਸੇ ਦਿੱਤੇ ਸਨ, ਬਣਾਇਆ ਮਿਸਤਰੀਆਂ ਨੇ ਹੀ ਸੀ। ਸੱਬੇ, ਯਾਰ ਚੀਜ਼ ਤਾਂ ਉਹਦੀ ਹੋਣੀ ਚਾਹੀਦੀ ਹੈ ਨਾ ਜਿਹੜਾ ਬਣਾਉਂਦਾ। ਚੀਜ਼ ਉਹਦੀ ਕਾਹਤੋਂ ਹੁੰਦੀ ਹੈ ਜਿਹੜਾ ਪੈਸੇ ਲਾਉਂਦਾ?
ਉਸ ਦਿਨ ਭੋਲੇ ਨੂੰ ਵੀ ਪਤਾ ਲੱਗਿਆ ਕਿ ਉਹ ਅਣਜਾਣ ਪੁਣੇ 'ਚ ਕਿੱਡੀ ਵੱਡੀ ਗੱਲ ਕਹਿ ਗਿਆ ਕਿ ਚੀਜ਼ ਉਹਦੀ ਕਿਉਂ ਹੁੰਦੀ ਆ ਜਿਹੜਾ ਪੈਸੇ ਦਿੰਦਾ, ਚੀਜ਼ ਉਹਦੀ ਕਿਉਂ ਨਹੀਂ ਹੁੰਦੀ ਜਿਹੜਾ ਬਣਾਉਂਦਾ। ਇੱਕ ਮਜ਼ਦੂਰ ਵੱਡੇ ਵੱਡੇ ਮਹਿਲ ਖੜੇ ਕਰ ਦਿੰਦਾ, ਪਰ ਉਸਦੇ ਆਪਣੇ ਬੱਚੇ ਤਾਰਿਆਂ ਦੀ ਛਾਵੇਂ ਸੌਂਦੇ ਆ। ਇੱਕ ਕਿਸਾਨ ਅੰਨ ਉਗਾਉਂਦਾ, ਪੂਰੀ ਦੁਨੀਆ ਦੇ ਢਿੱਡ ਭਰਦਾ, ਪਰ ਆਪ ਅੱਜ ਭੁੱਖਾ ਮਰਦਾ, ਸਲਫਾਸਾਂ ਪੀਣ ਤੇ ਫਾਹੇ ਲੈਣ ਨੂੰ ਤਿਆਰ ਆ। ਇੱਕ ਮਜ਼ਦੂਰ ਵੱਡੇ ਵੱਡੇ ਹਸਪਤਾਲ ਖੜੇ ਕਰ ਦਿੰਦਾ, ਪਰ ਉਸਦੇ ਆਪਣੇ ਬੱਚੇ ਬੇਲਾਜੇ ਮਰ ਜਾਂਦੇ ਆ। ਸੋ ਇਹ ਗੱਲ ਆਪਾਂ ਨੂੰ ਵੀ ਸਾਰਿਆਂ ਨੂੰ ਸੋਚਣੀ ਪਏਗੀ ਕਿ ਚੀਜ਼ ਉਹਦੀ ਕਿਉਂ ਨਹੀਂ ਹੁੰਦੀ ਜਿਹੜਾ ਬਣਾਉਂਦਾ, ਚੀਜ਼ ਉਹਦੀ ਕਿਉਂ ਹੁੰਦੀ ਆ ਜਿਹੜਾ ਪੈਸੇ ਲਾਉਂਦਾ। ਖੈਰ ਮੈਨੂੰ ਮਾਫ ਕਰਿਓ, ਮੈਂ ਭੁੱਲ ਜਾਂਦਾ, ਮੈਂ ਹੁਣ ਸਕੂਲ ਦੀ ਗੱਲ ਦੱਸਦਾ ਸੀ, ਮੈਂ ਫੇਰ ਹੋਰ ਪਾਸੇ ਲੈ ਜਾਂਦਾ। ਬਾਰ੍ਹਵੀਂ, ਬਾਰ੍ਹਵੀਂ ਤੋਂ ਬੀਏ, ਬੀਏ ਤੋਂ ਬਾਅਦ ਐਮਏ, ਐਮਏ ਤੋਂ ਬਾਅਦ ਐਮਫਿਲ, ਐਮਫਿਲ ਤੋਂ ਬਾਅਦ ਪੀਐਚਡੀ। ਪੀਐਚਡੀ ਕਰਨ ਤੋਂ ਬਾਅਦ ਮੈਂ ਸੋਚਿਆ ਕਿਉਂ ਨਾ ਮੈਂ ਹੁਣ ਆਪਣੇ ਮਾਸਟਰ ਜੀ ਨੂੰ ਮਿਲ ਕੇ ਆਵਾਂ, ਉਹਨਾਂ ਨੂੰ ਬਹੁਤ ਖੁਸ਼ੀ ਹੋਊ ਕਿ ਮੈਂ ਪੀਐਚਡੀ ਕਰ ਗਿਆ। ਪਰ ਸੱਚ ਜਾਣਿਓ, ਇੱਥੇ ਸਾਨੂੰ ਹੌਸਲਾ ਦੇਣ ਵਾਲੇ ਮਾਸਟਰ ਜੀ ਦਾ ਆਪਣਾ ਹੌਸਲਾ ਟੁੱਟਿਆ ਪਿਆ ਸੀ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਠੀਕ ਆ ਪੁੱਤ।
ਮਾਸਟਰ ਜੀ ਮੈਂ ਸਰਪਣ ਜੀ।
ਸਰਪਣ, ਕੀ ਹਾਲ ਨੇ?
ਵਧੀਆ ਜੀ। ਮਾਸਟਰ ਜੀ ਕੀ ਗੱਲ ਉਦਾਸ ਲੱਗਦੇ ਹੋ?
ਕੀ ਦੱਸਾਂ ਪੁੱਤ, ਅੱਜ ਕੱਲ ਸਕੂਲ ਜਾਣ ਨੂੰ ਦਿਲ ਹੀ ਨਹੀਂ ਕਰਦਾ। ਆ ਮਸ਼ੀਨੀ ਯੁੱਗ ਨੇ ਆ ਬੱਚੇ ਵੀ ਮਸ਼ੀਨ ਬਣਾਤੇ ਆ। ਬੱਚੇ ਕਹਿੰਦੇ ਸਾਡਾ ਪੜਨ ਨੂੰ ਦਿਲ ਨਹੀਂ ਕਰਦਾ, ਇਹਨਾਂ ਦੇ ਮਾਪਿਓ ਕਹਿੰਦੇ ਸਾਡੇ ਬੱਚੇ ਨੂੰ ਘੂਰੋ। ਆ ਸਰਵਣ ਪੁੱਤ, ਕੱਲ ਪਰਸੋਂ ਦੀ ਗੱਲ ਆ, ਮੈਂ ਇੱਕ ਬੱਚੇ ਨੂੰ ਘੂਰ ਬੈਠਾ। ਮੈਂ ਕਿਹਾ ਕਾਕਾ ਸਕੂਲ 'ਚ ਵਰਦੀ ਪਾ ਕੇ ਆਇਆ ਕਰ। ਪੁੱਤ ਤੈਨੂੰ ਪਤਾ ਸਕੂਲ 'ਚ ਵਰਦੀ ਕਿਉਂ ਲਾਈ ਜਾਂਦੀ ਆ? ਕਿਉਂ ਜੀ? ਸਕੂਲ 'ਚ ਵਰਦੀ ਤਾਂ ਲਾਈ ਜਾਂਦੀ ਆ ਤਾਂ ਕਿ ਕਿਸੇ ਅਮੀਰ ਗਰੀਬ ਕੋਈ ਬੱਚੇ ਦਾ ਫਰਕ ਨਾ ਹੋਵੇ। ਪਰ ਅੱਗੋਂ ਬੱਚਾ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਮਾਸਟਰ ਜੀ ਮੇਰੇ ਤਾਂ ਮੰਮੀ ਡੈਡੀ ਨੇ ਲੈ ਕੇ ਦਿੱਤੇ ਆ, ਮੈਂ ਤਾਂ ਨਵੇਂ ਕੱਪੜੇ ਪਾ ਕੇ ਆਊਂ, ਨਾਲੇ ਜਿਹਦੇ ਕੋਲੇ ਚਾਰ ਪੈਸੇ ਹੋਣਗੇ ਉਹੀ ਨਵੇਂ ਕੱਪੜੇ ਪਾਊ, ਤੁਹਾਨੂੰ ਕੀ, ਤੁਸੀਂ ਆਪਦਾ ਕੰਮ ਕਰੋ। ਉਸ ਤੋਂ ਬਾਅਦ ਉਹੀ ਬੱਚਾ ਕਲਾਸ 'ਚ ਫੋਨ ਯੂਜ਼ ਕਰ ਰਿਹਾ ਸੀ। ਮੈਂ ਜਦੋਂ ਉਹਨੂੰ ਦੂਸਰੀ ਵਾਰੀ ਝਿੜਕਿਆ ਵੀ ਕਾਕਾ ਫੋਨ ਕਲਾਸ 'ਚ ਫੋਨ ਯੂਜ਼ ਨਹੀਂ ਕਰਨਾ, ਉਹਨੇ ਆਪਣੇ ਘਰੇ ਜਾ ਕੇ ਦੱਸਤਾ ਤੇ ਉਹਦੇ ਘਰਦਿਆਂ ਨੇ ਉਹਨੂੰ ਸਕੂਲੋਂ ਇਹ ਕਹਿ ਕੇ ਹਟਾ ਲਿਆ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ। ਸਰਪਣ ਪੁੱਤ, ਸਰਕਾਰੀ ਸਕੂਲਾਂ 'ਚ ਅਧਿਆਪਕ ਪੜ੍ਹਾਉਣ ਨੂੰ ਨਹੀਂ ਰੱਖੇ ਜਾਂਦੇ, ਇਹ ਤਾਂ ਰੱਖੇ ਜਾਂਦੇ ਮਿਡ ਡੇ ਮੀਲ ਤਿਆਰ ਕਰਨ ਨੂੰ, ਇਹ ਤਾਂ ਰੱਖੇ ਜਾਂਦੇ ਵੋਟਾਂ ਬਣਾਉਣ ਨੂੰ, ਵੋਟਾਂ ਪਵਾਉਣ ਨੂੰ। ਦੁਨੀਆ ਦੇ ਸਾਰੇ ਕੰਮ ਇਹਨਾਂ ਤੋਂ ਕਰਵਾਏ ਜਾਂਦੇ ਆ। ਜਿਹੜਾ ਇਹਨਾਂ ਦਾ ਮੇਨ ਕੰਮ ਆ ਨਾ ਪੜਾਉਣਾ, ਉਹ ਹੀ ਇਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਕਰਨ ਦਿੱਤਾ ਜਾ ਰਿਹਾ। ਉਹ ਬਾਬਾ ਨਾਨਕ ਤਾਂ ਕਹਿ ਗਿਆ ਸੀ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਪਰ ਜਦੋਂ ਵਿੱਦਿਆ ਵਿਚਾਰਨ ਦਾ ਵਕਤ ਹੀ ਨਹੀਂ ਮਿਲੂਗਾ, ਕਿੱਥੋਂ ਹੋ ਜੂ ਪਰਉਪਕਾਰ, ਕਿੱਥੋਂ ਹੋ ਜੂ ਪਰਉਪਕਾਰ? ਸਰਵਣ ਪੁੱਤ, ਮੈਨੂੰ ਲੱਗਦਾ ਲੋਕ ਇਹ ਲੋਕ ਬਾਬੇ ਨਾਨਕ ਤੋਂ ਨਾਰਾਜ਼ ਹੋ ਗਏ ਨੇ, ਇਹ ਲੋਕ ਬਾਬੇ ਨਾਨਕ ਤੋਂ ਨਾਰਾਜ਼ ਹੋ ਗਏ ਨੇ। ਮਾਸਟਰ ਜੀ ਵਰਗੇ ਬੰਦੇ ਹੌਸਲਾ ਹਾਰਨ ਵਾਲੇ ਨਹੀਂ ਹੁੰਦੇ। ਉਹਨਾਂ ਦਾ ਹੌਸਲਾ ਤੋੜਦੇ ਹਾਂ ਅਸੀਂ ਸਾਰੇ ਰਲ ਕੇ, ਕਿਉਂਕਿ ਅਸੀਂ ਸਕੂਲਾਂ ਨੂੰ ਸਕੂਲ ਨਹੀਂ ਰਹਿਣ ਦਿੱਤਾ, ਕਾਲਜਾਂ ਨੂੰ ਕਾਲਜ ਨਹੀਂ ਰਹਿਣ ਦਿੱਤਾ, ਬਲਕਿ ਮੰਡੀਆਂ ਸਮਝਣ ਲੱਗ ਪਏ ਹਾਂ ਕਿ ਆਏ ਆ ਮੰਡੀ ਦੇ ਵਿੱਚ ਇੰਜੀਨੀਅਰ ਬਣ ਕੇ ਬਾਹਰ ਜਾਵਾਂਗੇ, ਆਏ ਆ ਮੰਡੀ ਦੇ ਵਿੱਚ ਜੱਜ ਬਣ ਕੇ ਬਾਹਰ ਜਾਵਾਂਗੇ, ਆਏ ਆ ਮੰਡੀ ਦੇ ਵਿੱਚ ਵਕੀਲ ਬਣ ਕੇ ਬਾਹਰ ਜਾਵਾਂਗੇ। ਪਰ ਕੋਈ ਇਹ ਨਹੀਂ ਕਹਿੰਦਾ ਕਿ ਆਏ ਆ ਕਾਲਜ ਦੇ ਵਿੱਚ ਮੈਂ ਇੱਕ ਚੰਗਾ ਇਨਸਾਨ ਬਣ ਕੇ ਬਾਹਰ ਜਾਊਂਗਾ। ਪਰ ਮੈਂ ਵੀ ਤੁਹਾਨੂੰ ਕੀ ਦੱਸ ਰਿਹਾ, ਜਿਹੜਾ ਆਪ ਇੱਥੇ ਮੰਡੀ 'ਚ ਵਿਕਣ ਆਇਆ, ਲੈ ਲਓ ਲੈ ਲਓ ਯਾਰ ਕੋਈ ਮੇਰੀਆਂ ਡਿਗਰੀਆਂ, ਨਹੀਂ ਲੋੜ ਮੈਨੂੰ ਇਹਨਾਂ ਡਿਗਰੀਆਂ ਦੀ, ਮੇਰੇ ਲਈ ਕਾਗਜ਼ ਦੇ ਟੁਕੜੇ ਆਏ ਜਦੋਂ ਘਰੇ ਰੋਟੀ ਨਾ ਪੱਕਦੀ ਹੋਵੇ। ਪਰ ਤੁਸੀਂ ਵੀ ਕਿਉਂ ਲਓਗੇ ਮੇਰੀਆਂ ਡਿਗਰੀਆਂ? ਤੁਸੀਂ ਵੀ ਕਰੋਗੇ ਪੜ੍ਹਾਈ ਪੂਰੀ, ਕਰ ਜਾਓਗੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਛੱਡ ਦੋਗੇ ਉਸ ਧਰਤੀ ਨੂੰ, ਉਸ ਧਰਤੀ ਨੂੰ ਜਿਸ ਧਰਤੀ ਨੂੰ ਆਪਣਾ ਬਣਾਉਣ ਦੇ ਲਈ ਆਪਣਾ ਆਪ ਵਾਰਿਆ, ਆਪਣਾ ਪਰਿਵਾਰ ਵਾਰਿਆ। ਛੱਡ ਦੋਗੇ ਉਸ ਧਰਤੀ ਨੂੰ ਜਿਸ ਧਰਤੀ ਨੂੰ ਆਪਣਾ ਬਣਾਉਣ ਦੇ ਲਈ ਉੱਨੀ ਉੱਨੀ ਸਾਲ ਦੇ ਨੌਜਵਾਨ ਫਾਂਸੀਆਂ ਤੇ ਚੜ ਗਏ। ਯਾਰ ਮੈਨੂੰ ਇੱਕ ਗੱਲ ਦੱਸੋ, ਜੇ ਕੱਲ ਨੂੰ ਕੈਨੇਡਾ ਦਾ ਸਿਸਟਮ ਖਰਾਬ ਹੁੰਦਾ ਉੱਥੋਂ ਅਮਰੀਕਾ ਚਲੇ ਜਾਓਗੇ? ਜੇ ਅਮਰੀਕਾ ਦਾ ਖਰਾਬ ਹੁੰਦਾ ਉੱਥੋਂ ਆਸਟ੍ਰੇਲੀਆ ਚਲੇ ਜਾਓਗੇ? ਭੱਜੀ ਜਾਇਓ, ਇੱਥੋਂ ਕਰਕੇ ਗੰਦੇ ਸਿਸਟਮ ਦਾ ਮੁਕਾਬਲਾ ਨਾ ਕਰਿਓ। ਕੀ ਸੋਚਣਗੇ ਸਾਡੇ ਸ਼ਹੀਦ ਕਿ ਉਹਨਾਂ ਦੀ ਕੌਮ ਹੁਣ ਲੜਦੀ ਨਹੀਂ ਬਲਕਿ ਡਰ ਜਾਂਦੀ ਆ, ਗੋਡੇ ਟੇਕ ਦਿੰਦੀ ਆ ਇਸ ਗੰਦੇ ਸਿਸਟਮ ਦੇ ਸਾਹਮਣੇ। ਪਰ ਮੈਂ ਇੱਥੇ ਆਪਣੀਆਂ ਡਿਗਰੀਆਂ ਵੇਚਣ ਨਹੀਂ ਸੀ ਆਇਆ ਤੇ ਨਾ ਹੀ ਮੈਂ ਡਿਗਰੀਆਂ ਵੇਚੂੰਗਾ। ਮੈਂ ਆਇਆ ਸੀ ਡਿਗਰੀਆਂ ਵੇਚਣ ਦਾ ਤਮਾਸ਼ਾ ਕਰਨ, ਤੁਹਾਨੂੰ ਤਮਾਸ਼ਾ ਦਿਖਾਉਣ, ਕਿਉਂਕਿ ਅਸੀਂ ਤਮਾਸ਼ਮਈ ਬਣ ਗਏ ਆ, ਸਾਨੂੰ ਤਮਾਸ਼ਾ ਦੇਖਣ ਦੀ ਆਦਤ ਹੋ ਗਈ ਆ। ਪਰ ਮੈਂ ਆਪਣੀਆਂ ਡਿਗਰੀਆਂ ਵੇਚੂੰਗਾ ਨਹੀਂ, ਮੈਂ ਇਹਨਾਂ ਦਾ ਮੁੱਲ ਪਵਾਉਂਗਾ। ਕੱਲ ਨੂੰ ਜਾਊਂਗਾ ਚੰਡੀਗੜ੍ਹ ਤੇ ਪਰਸੋਂ ਨੂੰ ਜਾਊਂਗਾ ਦਿੱਲੀ। ਆਪਣੀ ਭੈਣ ਦੀਆਂ ਰੀਝਾਂ ਤੇ ਆਪਣੇ ਸੁਪਨਿਆਂ ਦਾ ਮੁੱਲ। ਉਹ ਕਹਿੰਦੇ ਆ ਨਾ ਕਿ ਬੰਦੇ ਦਾ ਪਿਓ ਮਰ ਜੇ ਬੰਦਾ ਜਰ ਲੈਂਦਾ, ਬੰਦੇ ਦੀ ਮਾਂ ਮਰ ਜੇ ਬੰਦਾ ਜਰ ਲੈਂਦਾ, ਬੰਦੇ ਦਾ ਭਰਾ ਮਰ ਜੇ ਬੰਦਾ ਜਰ ਲੈਂਦਾ, ਬੰਦੇ ਦੀ ਭੈਣ ਮਰ ਜੇ ਬੰਦਾ ਤਾਂ ਵੀ ਜਰ ਲੈਂਦਾ। ਪਰ ਜਦੋਂ ਬੰਦੇ ਦੇ ਸੁਪਨੇ ਮਰਦੇ ਆ ਨਾ, ਤਾਂ ਬੰਦਾ ਵੀ ਨਾਲ ਹੀ ਮਰ ਜਾਂਦਾ ਹੈ। ਇਸੇ ਲਈ ਇੱਕ ਪੰਜਾਬੀ ਕਵੀ ਅਵਤਾਰ ਪਾਸ਼ ਲਿਖਦਾ ਹੈ ਕਿ ਪੁਲਿਸ ਦੀ ਕੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਕਿਰਤ ਦੀ ਲੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਗਦਾਰੀ ਲੋਭ ਦੀ ਮੁੱਠ ਸਭ ਤੋਂ ਖਤਰਨਾਕ ਨਹੀਂ ਹੁੰਦੀ, ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਪਰ ਮੈਂ ਆਪਣੇ ਸੁਪਨੇ ਮਰ ਨਹੀਂ ਦੂੰਗਾ। ਮੈਂ ਕੱਲ ਨੂੰ ਜਾਊਂਗਾ ਚੰਡੀਗੜ੍ਹ ਤੇ ਪਰਸੋਂ ਨੂੰ ਜਾਊਂਗਾ ਦਿੱਲੀ। ਉੱਥੇ ਜਾ ਕੇ ਪਾਊਂਗਾ ਆਪਣੇ ਸੁਪਨਿਆਂ ਦਾ ਮੁੱਲ, ਉੱਥੇ ਜਾ ਕੇ ਪਾਊਂਗਾ ਇਹਨਾਂ ਡਿਗਰੀਆਂ ਦਾ ਮੁੱਲ। ਤੁਸੀਂ ਓਨਾ ਟਾਈਮ ਇੱਕ ਕੰਮ ਕਰਿਓ, ਤੁਸੀਂ ਮਾਫ ਕਰ ਦਿਓ ਭਗਤ ਸਿੰਘ ਨੂੰ, ਮਾਫ ਕਰ ਦਿਓ ਊਧਮ ਸਿੰਘ ਨੂੰ, ਮਾਫ ਕਰ ਦਿਓ ਕਰਤਾਰ ਸਿੰਘ ਸਰਾਭੇ ਨੂੰ ਤੇ ਮਾਫ ਕਰ ਦਿਓ ਮੈਨੂੰ ਜੇ ਕਿਸੇ ਦੀ ਸ਼ਾਨ 'ਚ ਕੋਈ ਗਲਤ ਲਫ਼ਜ਼ ਬੋਲ ਗਿਆ।